ਲਓ ਜੀ, ਫਤਿਹ ਸਿੰਘ ਦੀ ਕਲਾਸ ਚੱਲ ਰਹੀ ਹੈ ਤੇ ਸੇਮ ਸਿਚੁਏਸ਼ਨ, ਫਤਿਹ ਦੀ ਆਵਾਜ਼ ਫਿਰ ਨਹੀਂ ਨਿਕਲ ਰਹੀ ਮੈਮ ਦੇ ਸਾਹਮਣੇ ਬਿਲਕੁਲ।
ਟੂ उसमें ਟੂ ਹੋ ਜਾਣੀ ਹੈ, ਥ੍ਰੀ उसमें ਥ੍ਰੀ ਹੋ ਜਾਣੀ ਹੈ, ਫੋਰ ਫੋਰ ਹੋ ਜਾਣੀ ਹੈ, ਫਿਰ ਖਤਮ।
ਯੈਸ। ਯੈਸ।
ਫਾਈਵ ਤੋਂ ਬਾਅਦ ਖਤਮ। ਅੰਮਾ ਜੀ ਖਾਣਾ ਹੈ, ਫਿਰ ਕੋਲੀਆਂ ਵੀ ਤਾਂ ਚਾਹੀਦੀਆਂ ਨੇ। Hello guys, welcome to another vlog. Channel ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ, ਕਮੈਂਟ ਬਾਕਸ ਕਰੋ। ਹੁਣ ਮੈਂ ਕਰ ਰਿਹਾ ਚਿਪਸ। ਇੱਧਰ ਨੇ ਦੋ ਦਿਖਾਓ ਅੰਮਾ, ਇੱਧਰ ਨੇ ਦੋ ਪੈਪਸੀ, ਇੱਧਰ ਹੈ ਭੇਲਪੂਰੀ। ਮੰਮਾ, ਇਹ ਆਪਾਂ ਨੇ ਖਾਣਾ ਹੈ, ਹਨਾ?
ਸ਼ਾਮ ਦਾ ਟਾਈਮ ਹੈ, ਸਾਡਾ ਕੁਝ ਖਾਣ ਦਾ ਮਨ ਕਰ ਰਿਹਾ ਸੀਗਾ। ਛੁੱਟੀਆਂ ਨੇ, ਥੋੜੀ ਜਿਹੀ ਇੰਜੋਇਮੈਂਟ ਬਣਦੀ ਹੈ ਤੇ ਅਸੀਂ ਆਪਣੀ ਦੇਸੀ ਚਾਟ ਬਣਾਈ, ਨਾਲ ਅਸੀਂ ਮੰਗਵਾ ਲਏ ਕੋਕ। ਆ ਦੇਖੋ, ਸਮਾਨ ਇੱਥੇ ਹੀ ਪਿਆ ਸੀ ਕੋਲ, ਪੈਕਟ ਪੁਕਟ ਜੇ ਅਸੀਂ ਇੱਥੇ ਹੀ ਰੱਖਿਆ। ਤੇ ਦੇਖੋ, ਇਹ ਨਜ਼ਾਰਾ ਬੀਚ ਨੂੰ ਵੀ ਮਾਤ ਪਾ ਰਿਹਾ। ਇਧਰੋਂ ਸਨਸੈਟ ਹੋ ਰਿਹਾ ਤੇ ਇੱਧਰ ਸਾਡੀ ਚੱਲ ਰਹੀ ਹੈ, ਹਾਂ ਫਤਿਹ?
ਪਾਣੀ।
ਇੱਧਰ ਸਾਡੀ ਪਾਰਟੀ ਚੱਲ ਰਹੀ ਹੈ ਤੇ ਪ੍ਰਨੀਤ ਵੀ ਆਉਣ ਵਾਲਾ, ਪ੍ਰਨੀਤ ਵੀ ਸਾਨੂੰ ਆ ਕੇ ਜੁਆਇਨ ਕਰੂਗਾ, ਹਨਾ ਫਤਿਹ?
ਮੰਮਾ, ਡਰ ਗਿਆ ਕਿ ਜੀਤ।
ਕਿਵੇਂ ਲੱਗ ਰਿਹਾ ਪਾਰਟੀ ਕਰਕੇ?
ਮੰਮਾ, ਮੰਮਾ।
ਮਜ਼ਾ ਆ ਰਿਹਾ?
ਮੰਮਾ, ਪੈਪਸੀ, ਡਰਦੇ ਕੇ ਜੀਤ।
ਅੱਧੀ ਹਿੰਦੀ ਅੱਧੀ ਪੰਜਾਬੀ। ਪੂਣੀ ਆਪ ਹੀ ਕਰ ਲੈਂਦਾ ਆ ਬੰਦਾ, ਪੱਗ ਬੰਨ ਬੰਨ ਕਮਲਾ ਹੋਇਆ ਪਿਆ। ਹਾਂਜੀ, ਨੀਤ ਉਧਰ ਮੰਮਾ ਨੂੰ ਦਿਆ ਕੰਮ ਕਰਵਾਉਣ ਤੇ ਫਤਿਹ ਨੇ ਉਹ ਗਲੂਕੋਨ ਡੀ ਉੱਥੇ ਹੀ ਰੱਖਿਆ ਹੋਇਆ, ਇੱਥੋਂ ਹੀ ਚੱਕਦਾ ਡੱਬਾ ਤੇ ਪਾ ਕੇ ਪੀ ਲੈਂਦਾ, ਕਦੀ ਰੂਹ ਅਫਜ਼ਾ, ਕਦੀ ਗਲੂਕੋਨ ਡੀ, ਪਾਗਲ ਹੋਇਆ ਪਿਆ ਪੀ ਪੀ ਕੇ।
ਰੱਖਿਆ।
ਹਾਂ, ਤੇ ਅੱਜ ਇੰਨਾ ਸ਼ੁਕਰ ਅੱਜ ਮਾੜਾ ਮੋਟਾ ਜੂੜਾ ਸੈੱਟ ਨਹੀਂ ਤੇ ਹੁਣੇ ਦੇਖੀ ਪਰਨਾ ਵੱਜਣਾ ਨਾ ਤੇ ਜੂੜਾ ਦੇਖਿਓ ਕਿੱਧਰ ਨੂੰ ਜਾਣਾ।
ਪੂਣੀ ਕਰ ਰਿਹਾ।
ਤੇ ਉਧਰੋਂ ਆ ਬੰਦੇ ਬਿਨਾਂ ਦੱਸੇ ਆ ਗਏ, ਇਹ ਸੀਰੀ ਨੂੰ ਬੁੱਧੂ ਬਣਾਉਣ ਲੱਗੇ ਹੋਏ ਨੇ, ਦੇਖਿਓ।
H A H A H A H A H A.
I don't see a a dot ha dot ha dot ha dot ha dot ha Dot H A dot ha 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 in your contacts.
ਸੀਰੀ ਪਾਗਲ ਹੋ ਗਿਆ।
Do you want to
ਫਤਿਹ, ਦੰਦ ਨਹੀਂ ਆਉਣੇ ਮੈਨੂੰ ਲੱਗਦਾ।
ਤੇ ਸੋਨੂ ਹੋਰੀ ਕਹਿੰਦੇ ਵੀ ਅੱਜ ਠੰਡਾ ਸਿਰਫ ਚੁਤਾਲੀ ਡਿਗਰੀ ਟੈਂਪਰੇਚਰ ਹੈ ਤੇ ਅਸੀਂ ਜਾ ਕੇ ਤੇ ਮੇਲ ਆਈਏ।
ਸਾਡੀਆਂ ਵੀ ਬਾਹਾਂ ਆਕੜ ਗਈਆਂ ਤੁਹਾਡੇ ਬਿਨਾਂ।
ਹੋਰ ਕਹਿੰਦੇ ਆ ਠੰਡਾ ਹੋਇਆ ਪਿਆ ਤੇ ਜਾ ਕੇ ਤੇ ਅਸੀਂ ਮਿਲ ਕੇ ਆਈਏ।
ਖੋਲਦਾ ਨਹੀਂ ਤੇ ਇਹਨੂੰ ਭੇਜ ਦਿੱਤਾ।
ਲੋਕੀ
ਕਿਹਨੂੰ?
ਇਹਨੂੰ ਲੋਕ ਖੋਲਣ ਭੇਜਿਆ।
ਇਹ ਬੰਦਾ ਬਹੁਤ ਤਗੜਾ ਲੋਕ ਖੋਲਣ ਵਾਲਾ।
ਨੰਗੀ ਪੈਰੀ।
ਲੋਕੀ ਸੋਨੂੰ ਛੁੱਟੀਆਂ ਛੁੱਟੀਆਂ ਮਨਾਉਣ ਗਏ, ਅਸੀਂ ਘਰੇ ਹੀ ਪਾਗਲ ਹੋ ਚੱਲੇ ਆ।
ਘਰੇ ਠੀਕ ਆ ਭੈਣੇ, ਕੋਈ ਗਰਮੀ ਚ ਅਗਲਾ ਬਣਾ ਕੇ।
ਹੈਂ? ਨਹੀਂ, ਕਿਸੇ ਦੇ ਘਰੇ ਨਹੀਂ ਜਾਣਾ, ਹੋਰ ਤੇ ਕਿਤੇ ਜਾ ਸਕਦਾ ਨਾ ਬੰਦਾ।
ਹੋਰ ਕਿੱਥੇ ਜਾਏ, ਠੱਠੇ ਖੂਹ ਚ?
ਹੋਰ ਢੱਠਾ ਖੂਹ ਹੀ ਆ ਸਾਡੇ ਵਾਸਤੇ ਤਾਂ।
ਕਸ਼ਮੀਰ ਚੱਲੋ।
ਹਾਂ ਚਲੋ ਕਸ਼ਮੀਰ ਹੈ।
ਕਸ਼ਮੀਰ ਚੱਲੀਏ।
ਹਮਾਰਾ ਮੀਆਂ ਆਏਗਾ ਫਿਰ ਜਾਏਂਗੇ।
ਕਸ਼ਮੀਰ ਚੱਲ ਗਏ।
ਫਤਿਹ।
ਖਰਚਾ ਬੜਾ ਕਸ਼ਮੀਰ ਦਾ ਆਉਣਾ।
ਕੋਈ ਨਹੀਂ, ਇੰਨਾ ਕਾਹਦਾ ਖਰਚਾ ਹੋਣਾ ਕਸ਼ਮੀਰ ਦਾ?
ਅੱਸੀ ਹਜ਼ਾਰ ਲਾਇਆ ਸੀ ਤਾਂ।
ਕਿੰਨਾ?
ਅੱਸੀ ਹਜ਼ਾਰ।
ਚੱਲ ਫਿਰ ਕੋਈ ਗੱਲ ਨਹੀਂ।
ਟ੍ਰੇਨ ਤੇ।
ਬਰਫ਼ ਚ ਨਜ਼ਾਰੇ ਵੀ ਲੈ ਕੇ ਆਉਣੇ ਨੇ।
ਫਲਾਈਟ ਤੇ, ਫਲਾਈਟ ਤੇ ਕਿ ਟ੍ਰੇਨ?
ਹਾਂ, ਫਲਾਈਟ ਤੇ ਤਾਂ ਨਾ, ਉਹਦਾ ਟ੍ਰੇਨ ਤੇ ਜਾਵੇ, ਟ੍ਰੇਨ ਦਾ ਸਫ਼ਰ ਵਧੀਆ ਹੁੰਦਾ।
ਇੱਥੋਂ ਚੰਡੀਗੜ੍ਹ ਚੜ ਜੇ ਟ੍ਰੇਨ।
ਮੇਰੀ ਤੇ ਸ਼ਕਲ ਦਿਖਾਉਣ ਲਾਇਕ ਹੈ ਨਹੀਂ ਗਾਇਸ।
ਟ੍ਰੇਨ 'ਚ ਤੇ ਗਰਮੀ ਲੱਗੀ ਹੈ।
ਨਾ ਨਾ, ਬੁੱਕ ਕਰਵਾ ਲਏ ਏਸੀ।
ਨਹੀਂ, ਏਸੀ ਵਾਲੀ ਬੁੱਕ ਕਰਾ ਲੈਣਾ, ਪਰ ਮੰਮੀ ਉਹਨਾਂ ਦੀ ਤਾਂ ਸਹੁੰ, ਇਹ ਨਹੀਂ ਕਿਤੇ ਜਾ ਸਕਦੇ ਭਾਈ।
ਨਾ ਨਾ, ਇਹਨਾਂ ਨੂੰ ਤਾਂ ਕਿੱਥੇ
ਨਾ ਨਾ ਨਾ।
ਉਹਨਾਂ ਨੇ ਆਪਣੇ ਵਿੱਚ ਬਣਾਉਣਾ।
ਹੈ
ਨਹੀਂ ਮੈਂ
ਫਤਿਹ, ਸਾਰੀ ਰਾਤ ਮੇਰੇ ਕੰਨਾਂ 'ਚ ਵੀ ਇਹੀ ਆਵਾਜ਼ ਵੱਜੀ ਗਈ।
ਹਾਂਜੀ।
ਕਿਵੇਂ ਪਤਾ ਕਿਵੇਂ?
ਆਏ ਆਏ ਆਏ।
ਫਤਿਹ ਬਹੁਤ ਛੇੜਦਾ ਨਾਨੀ ਨੂੰ।
ਬਸ ਪਾੜਨੀ ਹੈ।
ਪਾੜਦੀਆਂ ਹਾਂ।
ਹੱਥ ਫੇਰ ਤੇ ਤੈਨੂੰ ਪਤਾ ਲੱਗ ਜਾਊਗਾ ਦੇ ਸਾਡੀ ਸਕਿਨ
ਆਹ ਦੇਖੋ ਭਾਈ, ਬਾਹਰ ਧੁੱਪ 'ਚ ਜਾਣ ਦਾ ਬਾਰ-ਬਾਰ ਮੈਸੇਜ ਵੀ ਆ ਰਹੇ ਨੇ, ਕਹਿੰਦੇ ਵੀ ਧੁੱਪੇ ਬਾਹਰ ਖਾਸ ਕਰਕੇ ਬੱਚੇ ਤੇ ਬੁੱਢੇ, ਮਤਲਬ ਬਜ਼ੁਰਗ ਨਾ ਨਿਕਲਣ।
ਦੇ। ਹਨਾ,
ਤੇ ਆਹ ਦੀਦੀ ਦੀ ਸਕਿਨ ਦੇਖੋ, ਅੱਜ ਇਹ ਆਈਆਂ ਨੇ ਸੜੀ ਧੁੱਪੇ ਬਿਲਕੁਲ ਆਈਆਂ, ਤੇ ਆਹ ਸਕਿਨ ਦੇਖੋ ਇੱਥੋਂ ਕਿੱਦਾਂ ਦੀ ਹੋ ਗਈ।
ਮੰਮੀ ਨੂੰ ਦੇ ਦੇ। ਹਾਂ, ਆ ਦੇ ਦੋ ਦੋਨਾਂ ਪਾਸੇ ਦੇ ਹੱਥ ਫੇਰ ਕੇ ਦੇ।
ਤੇ ਪਲੀਜ਼ ਜਿੰਨਾ ਹੋ ਸਕਦਾ ਬਚ ਕੇ ਰਹੋ ਤੇ ਪਾਣੀ ਵੱਧ ਤੋਂ ਵੱਧ ਪੀਓ ਜਿੰਨਾ ਹੋ ਸਕਦਾ।
ਨਾਨੀ ਨੂੰ ਦੇ ਦੇ, ਨਾਨੀ ਨੂੰ ਦੇ ਦੇ। ਮੰਮੀ ਗੱਲ ਕਰ ਲੈ।
ਮੰਮੀ ਦੀ ਭਤੀਏ ਦਾ ਆ ਗਿਆ ਭਾਂਜੀ ਦਾ ਫੋਨ ਹਨਾ।
ਅੰਜੂ ਦਾ ਫੋਨ।
ਤੇ ਇੱਧਰ ਬੰਦਾ ਦਵਾ ਦਾ ਪਰਨਾ ਬੰਨਣ ਦਿਆ ਹੈ। ਮੈਂ ਤਾਂ ਸ਼ਕਲ ਨਹੀਂ ਸਹੀ ਆਉਂਦੀ ਹੋਣੀ ਹਨਾ। ਮੈਂ ਗਾਇਸ ਵੀਰੇ ਸਵੇਰ ਦੀਆਂ ਰੋਟੀਆਂ ਪਕਾ ਪਕਾ ਕਮਲੀ ਹੋਈ ਤੇ ਮੈਂ ਅਜੇ ਨਹਾਣਾ, ਜਦੋਂ ਤੇ ਮੈਂ ਏਸੀ ਜਾ ਕੇ ਬਹਿ ਜਾਣੀ ਫਿਰ ਮੈਨੂੰ ਚੇਤਾ
ਅਮਨ ਨੇ ਪਤਾ ਹੀ ਆ, ਅਮਨ ਲੱਗੀ ਦੀ ਹੋਣੀ
ਏਸੀ 'ਚ ਨਾ ਵਿਆਹ ਕਰੋ ਜਦੋਂ ਰੋਟੀ ਬਣਾਣੀ ਹੁੰਦੀ।
ਭੁੱਲ ਜਾਂਦਾ ਵੀ ਮੈਂ ਨਹਾਣਾ ਏ। ਜਦੋਂ ਮੈਂ ਬਾਹਰ ਨਿਕਲਦੀ ਨਾ ਉਦੋਂ ਮੈਨੂੰ ਯਾਦ ਆਉਂਦਾ।
ਉਹ ਦੇ ਉਧਰ ਪੱਗ ਬੰਨੀ।
ਕੋਈ ਕਦੇ ਮੈਂ ਵੀ ਕਰਦੀ ਹੁੰਦੀ ਹਾਂ ਤੇ ਮੈਨੂੰ ਬੜਾ ਗੁੱਸਾ ਚੜਨਾ।
ਤੇ ਮੈਂ ਬਸ ਮੰਮੀ ਹੋਰਾਂ ਦੀ ਵੇਟ ਕਰ ਰਹੀ ਹਾਂ। ਮੰਮੀ ਹੋਰੀ ਕਹਿੰਦੇ ਰੋਟੀ ਖਾਣੀ ਨਹੀਂ, ਤੇ ਹੁਣ ਮੈਂ ਰਸੋਈ ਸਾਫ਼ ਕਰਕੇ ਆਵਾਂ।
ਮੈਂ ਮੈਂ ਚੱਲੀ ਆ ਘਰ ਟਾਈਮ ਕਰਨ ਤੇ ਮੈਂ ਵੀ ਸਾਡੇ ਕੋਲ ਟਾਈਮ ਇੰਨਾ ਹੈ ਨਹੀਂ।
ਤੇ ਜੇ ਕਿਸੇ ਨੇ ਪੱਗ ਬੰਨ੍ਹਣ ਦੀਆਂ ਕਲਾਸਾਂ ਲਾਣੀਆਂ ਤੇ ਪਲੀਜ਼ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਫਤਿਹ ਸਿੰਘ
ਆਪ ਨਹੀਂ ਹੋਣੀ ਆ ਕੇ ਬੈਠੀ ਆ, ਟਾਈਮ ਜਾਣਾ।
ਬਾਨਵੇਂ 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 ਬਾਨਵੇਂ।
ਹੈ ਅਠਾਨਵੇਂ ਇੱਕ ਨੱਬੇ ਨਾ ਲੱਗੇ ਨਾ ਲੱਭੇ, ਇਹ ਨੰਬਰ ਤੇ ਤੁਸੀਂ ਸਾਨੂੰ ਕੰਟੈਕਟ ਕਰਕੇ ਜਿਹੜੀ ਪੱਗ ਹੈਗੀ ਆ ਉਹ ਤੁਸੀਂ ਸਿੱਖ ਸਕਦੇ ਹੋ ਫਤਿਹ ਸਿੰਘ ਤੋਂ, ਹਨਾ ਫਤਿਹ?
ਹਾਂ, ਉਧਰ ਕੁੜੀ ਜਾਂਦੀ ਨਾ ਟਿਊਸ਼ਨ ਤੇ। ਮੈਂ ਆਖੋ ਹੈਂ।
ਹੈ ਫਤਿਹ? ਅਮਨ ਕਹਿੰਦੀ ਰਿਬੌਂਡਿੰਗ ਕਰਾਣੀ
ਨਹੀਂ ਨਹੀਂ,
ਉਹ
ਆਹ ਗਰਮੀ
ਅਜੇ ਵੀ ਨਹੀਂ, ਗਰਮੀ ਕਰਕੇ
ਇਹ ਫਿਰ ਅੰਦਰ ਹੀ ਬਹਿ ਜਾਓ, ਰੋਟੀਆਂ ਤੁਹਾਡੀਆਂ ਕਿਹਨੇ ਲਾਣੀਆਂ?
ਫਿਰੀ ਜਾਣੇ। ਹਾਂ, ਰੋਟੀਆਂ ਸਾਨੂੰ ਕਿਹਨੇ ਲਾ ਕੇ ਦੇਣੀਆਂ ਨੇ?
ਤੁਹਾਡੀਆਂ ਤਾਂ ਬੇਬਿਆਂ ਨੇ ਵੀ ਰੋਟੀਆਂ ਨਹੀਂ ਲਾਣੀਆਂ, ਬੇਬੇ ਵੀ ਲੰਮੇ ਪੈਣ ਵਾਲੀਆਂ ਨੇ ਤੁਹਾਡੀਆਂ।
ਹਾਂ ਹਾਂ, ਵੇਖ ਲਾ ਤੂੰ ਭੈਣ ਨੂੰ ਫੋਨ ਕੀਤਾ?
ਸਾਡੀਆਂ ਬੇਬੇ ਜਿਹੜੇ ਕਹਿੰਦੇ ਨਾ ਸਾਡੀਆਂ ਬੇਬੇ ਕਿੱਥੇ, ਬੇਬੇ ਕਹਿੰਦੇ ਬੇਬੇ ਚੌਵੀ ਘੰਟੇ ਲੰਮੇ ਪਈਆਂ ਰਹਿੰਦੀਆਂ,
ਭੈਣ ਤੇਰੀ ਕਰਦੀ ਰਹੀ ਫੋਨ?
ਹੂੰ ਹੂੰ ਨਾ
ਤੁਹਾਨੂੰ ਅਸੀਂ ਕੀ ਦਿਖਾਈਏ ਲੰਮੇ ਪਈਆਂ, ਫਿਰ ਤੁਸੀਂ ਕਹੋਗੇ ਸਾਡੀਆਂ ਬੇਬੇ ਲੰਮੇ ਪਈਆਂ ਰਹਿੰਦੀਆਂ ਨੇ।
ਨਹੀਂ, ਓਦਾਂ ਵੀ ਟੈਨਸ਼ਨ ਚ।
ਹੂੰ ਤੁਸੀਂ ਸੂਟ ਲੈਣ ਆਏ ਏਡੀ ਗਰਮੀ 'ਚ?
ਨਾ, ਮੈਨੂੰ ਵੀ ਨਹੀਂ, ਮੈਂ ਕਰਨੇ ਸੂਟ ਆ, ਔਰਗੈਂਜਾ ਦੇ ਸੂਟ ਨੇ।
ਓਕੇ ਓਕੇ ਓਕੇ, ਠੀਕ ਹੈ ਦੀਦੀ, ਠੀਕ ਹੈ, ਠੀਕ ਹੈ। ਅਗਰ ਮੈਨੂੰ ਕੁਝ ਲੱਗਿਆ, ਮੈਂ ਤੁਹਾਨੂੰ ਬੈਕ ਕਾਲ ਜਾਂ ਮੈਸੇਜ ਕਰ ਦੂੰਗਾ, ਠੀਕ ਹੈ?
ਹਾਂ ਫੇਰ ਇਹ ਤਾਂ ਗਰਮੀ 'ਚ ਪੈਣਾ।
ਵੈਸੇ ਫਿਲਹਾਲ ਸਾਰਾ ਹੋ ਗਿਆ।
ਗਰਮੀ ਚ ਪੈਣਾ ਨਹੀਂ, ਪੈ ਵੀ ਜਾਊਗਾ, ਏਡੀ ਗੱਲ ਨਹੀਂ ਹੈਗੀ।
ਸੂਟ ਸੋਹਣਾ, ਮੈਂ ਡਿਜ਼ਾਈਨ ਦਿਖਾਇਆ।
ਆ ਦੇ
ਨਹੀਂ ਨਹੀਂ, ਏਦਾਂ ਨਾ ਕਿਹਾ ਕਰੋ। ਓਕੇ ਜੀ, ਓਕੇ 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 ਜੀ।
ਹੂੰ ਸੂਟ ਸੋਹਣਾ ਦਿਖਾਓ ਸੂਟ ਭੈਣ ਜੀ, ਦਿਖਾਓ ਨੇ। ਦੁਕਾਨਦਾਰ ਤਾਂ ਫੋਨ ਤੇ ਲੱਗਾ ਤੇ ਕੀ ਇਹਦੇ ਕੋ ਸੂਟ ਲੈਣੇ ਨੇ।
ਵੇਖ ਲਓ ਤੇ
ਆ ਦੇ ਮਨ, ਔਰਗੈਂਜਾ ਸੂਟ ਨੇ।
ਆ ਹੁਣੀ ਆਏ ਨੇ, ਵੇਖ, ਮੈਂ ਤਾਂ ਹੀ ਤਾਂ ਕਹਿ ਰਹੀ ਹਾਂ ਵੇਖ ਕੇ ਆਇਆ।
ਔਰਗੈਂਜਾ।
ਅਮਨ ਉਹ ਕੁੜਤੀ ਨਹੀਂ ਲੱਭੀ ਮਾਂ ਦੀ ਧੀ, ਸਵਾਣ ਵਾਸਤੇ ਕੱਢੀ ਸੀ, ਗਾਇਬ ਹੀ ਹੋ ਗਈ।
ਨਹੀਂ, ਇੱਥੇ ਰੁਲੀ ਹੋਣੀ ਕਿਤੇ। ਮੈਂ ਆਪਣੀ ਵੀ ਵਾਪਸ ਲੈਂਦੀ, ਉਹ ਟਾਈਮ ਹੀ ਨਹੀਂ ਆ ਟੇਲਰ ਕੋ ਸਾਡੇ ਜੋਗਾ ਤੇ।
ਕਿਉਂ? ਲਿਆ ਮੈਨੂੰ ਫੜਾ ਦੇ, ਮੈਂ ਬਣਵਾਨੀ ਆ।
ਕਿੰਦਰ ਲਿਆਂਦਾ ਕੱਢ ਕੇ ਉਹ ਐਡਰੈਸ
ਸੋਨੂੰ ਉਹ ਦੇਖ, ਕਲਰ ਹੋਰ ਪਿਆ ਸੀ ਉਹ ਚ ਲਿਫਾਫੇ 'ਚ।
ਪੈਣੀ ਨਹੀਂ, ਗਰਮੀ ਬੜੀ।
ਇਹ ਤਾਂ ਬਾਹਰ ਵਾਲੇ ਵਾਸਤੇ ਆਪਾਂ
ਕੀ ਕਹਿੰਦੀ ਹੈ?
ਉਹ ਵੀ ਇੱਕ ਕਲਰ ਹੋਰ ਪਿਆ ਲਿਫਾਫੇ 'ਚ ਖਿਲਿਆ ਖਿਲਿਆ ਜਿਹਾ।
ਕਲਰ ਤਾਂ ਸੋਹਣੇ, ਪਰ ਬਾਹਰ ਵਾਲਿਆਂ ਵਾਸਤੇ ਨਾ, ਆਪਣੇ ਵਾਸਤੇ ਨਹੀਂ ਹੈਗੇ।
ਹਾਂ, ਇਹ ਆਪਣੇ ਵਾਸਤੇ ਨਹੀਂ ਪੈਣੇ ਹੈਗੇ, ਆਪਣੇ ਤੇ ਟੈਂਪਰੇਚਰ ਹੀ ਚੁਤਾਲੀ ਡਿਗਰੀ ਹੋਇਆ ਪਿਆ ਤੇ।
ਤੇ ਸਗੋਂ ਗਰਮੀ ਨੂੰ ਗਰਮੀ ਮਾਰਦੀ, ਗਰਮ ਕੱਪੜੇ ਪਾਓ।
ਆਹੋ, ਤੇ ਪੈ ਪਿੱਤ ਨਿਕਲ ਜੇ ਉੱਥੇ।
ਆਹੋ।
ਨਿਕਲ ਨਿਕਲ ਦੀਦੀ, ਆ ਕਿੰਨਾ ਸੋਹਣਾ ਨਹੀਂ
ਆਹ ਸੂਟ ਸੋਹਣਾ ਹੀ ਲਿਆ ਦੇ ਦੇ, ਪੈ- ਦੇਖੀ ਜਾਊਗੀ।
ਆ ਵੇ
ਮੈਂ ਹੀ ਬੋਣੀ ਕਰਾ ਦੇਣੀ ਆ ਪਹਿਲਾਂ।
ਹਾਏ ਆਹ ਕਿੰਨਾ ਸੋਹਣਾ ਈ।
ਮਾਈ ਗੁੱਡਨੈਸ,
ਲਿਆ, ਮੈਂ ਗੁੱਡਨੈਸ ਲਾਵਾਂ।
ਮਰ ਜੋ ਕਿਤੇ, ਹਾਏ ਸੱਚੀ ਕਿੰਨਾ ਸੋਹਣਾ ਨਾ।
ਮਾਈ ਗੁੱਡਨੈਸ ਦਾ ਰੌਲਾ ਪੈ ਗਿਆ ਕਹਿੰਦੇ, ਪਤਾ ਲੱਗਾ ਤੁਹਾਨੂੰ?
ਕਿਹੜੀ ਮਾਈ ਗੁੱਡਨੈਸ ਦਾ?
ਦਿਲਜੀਤ ਦਾ।
ਅਮਨ ਫਿਲਮਾਂ ਚ ਆਉਣਾ ਚਾਹੁੰਦੀ ਭਈ, ਜੇ ਕਿਸੇ ਨੇ ਆਫਰ ਉਫਰ ਦੇਣਾ ਤੇ ਦੇ ਦੋ।
ਸਾਡੇ ਵਾਲੇ ਮਾਰ।
ਉਹਨੇ ਤੇ ਦਲਜੀਤ ਨੇ ਕਾਸਟ ਕੀਤਾ।
ਨਹੀਂ, ਥੋੜਾ ਕੁ ਟਾਈਮ ਮੈਂ ਵਿੱਚ ਮੇਰੀ ਭਾਬੀ ਹੋਰੀ ਮੇਰੀ ਹਾਲਤ ਬਣ ਜਾਣੀ ਤੇ ਮੈਂ ਬਣਾ ਕੇ
ਬਣੀ ਬਣੀ ਤੇ ਪਈ ਹੈ ਤੇਰੀ, ਤੈਨੂੰ ਵੀ ਲਾ ਲੈਣੀ। ਨਹੀਂ ਸੱਚੀ ਆ ਸੂਟ ਦੇਖੀ, ਜਦੋਂ ਮੈਂ ਜਾਊਂਗੀ ਨਾ, ਉਹ ਨਾ ਮੈਂ ਤਾਂ ਜਦੋਂ ਬਾਹਰ
ਮੈਂ ਲੈਣਾ ਇਹ ਹੁਣ ਤੂੰ ਨਾ ਨਿਗਾਹ ਰੱਖੀ।
ਇਹਦੇ ਨਾਲ ਜਿਹੜੀ ਇਹਨੇ ਨਿਗਾਹ ਰੱਖੀ, ਇਹਨੂੰ ਦਾਨ ਕਰਦੀ। ਹਾਂ,
ਹਾਂ, ਇਹਦੇ ਇਹ ਨਿਗਾਹ
ਜਦੋਂ ਮੈਂ ਬਾਹਰ
ਇਹ ਨਿਗਾਹ ਬੜੀ ਭੈੜੀ ਇਹਦੀ।
ਬੜੀ ਭੈੜੀ ਆ।
ਜਾਵਾਂਗੀ ਨਾ, ਉਦੋਂ ਲੈ ਕੇ ਜਾਵਾਂਗੀ ਇਹੋ ਜਿਹੇ ਸੂਟ ਬਣਵਾ ਕੇ।
ਲੈ ਪਾ ਮੇਰੇ ਬੈਗ 'ਚ।
ਜਦੋਂ ਬਾਹਰ ਜਾਵਾਂਗੀ ਉਦੋਂ ਟੀ-ਸ਼ਰਟ ਲੈਣੀ, ਜਦੋਂ ਬਾਹਰ ਜਾਵਾਂਗੀ ਸੂਟ ਲੈਣਾ, ਜਦੋਂ ਬਾਹਰ ਜਾਵਾਂਗੀ ਜੁੱਤੀ ਲੈਣੀ ਹੈ।
ਚੱਲ ਆ ਤੇ ਮੇਰਾ ਹੋ ਗਿਆ।
ਸਾਰਾ ਕੁਝ ਮੇਰਾ ਬਾਹਰ ਹੈ ਤੇ ਜਿਹੜੇ ਆ ਸੋਨੂੰ ਆਹ ਤੇ ਨਹੀਂ, ਆ ਵੀ ਸੋਹਣੇ।
ਲੈ ਰੁਪਈਆ ਚੱਕ ਸੌ ਤੇ ਬੋਣੀ ਕਰ।
ਕਿੰਨੇ ਇੰਨੇ?
ਸੌ ਰੁਪਈਆ ਚੱਕ ਦੇ।
ਇਕੱਠੇ ਹੀ ਦੇ ਤੇ ਤੂੰ ਤਾਂ ਥੋੜਾ ਕੁ ਚਿਰ ਖੜ ਕੇ ਦੇ
ਪੱਚੀ ਰੁਪਏ ਦਾ ਆਹ ਦੇ ਦੇ, ਆਹ ਤੇ ਆ ਵੀ ਸੋਹਣੇ।
ਅਜੇ ਮੇਰੀ ਸੈਲਰੀ ਨਹੀਂ ਨਾ ਆਈ।
ਦੇਣੀ ਸੀ।
ਤੁਹਾਨੂੰ ਆ ਵੀ ਸੂਟ ਖੋਲ ਕੇ ਨ- ਖੋਲ, ਸਾਰਾ ਨਾ ਖੋਲੀ, ਤੈਅ ਟੁੱਟ ਜਾਣੀ ਬਾਅਦ ਚੋਂ ਤੈਅ। ਅਮਨ ਬੁਟੀਕ ਦਾ ਸਾਡਾ ਸੁੱਖ ਨਾਲ ਇੰਨਾ ਕੰਮ ਹੀ ਕਰ ਲਿਆ, ਸੂਟਾਂ ਦੀ ਤੈਅ ਨਹੀਂ ਲਾਉਣੀ ਆਈ ਅਜੇ ਤੱਕ।
ਅੱਲਾ ਮੇਰੇ ਹੁੰਦੇ ਆ।
ਹੋਰ ਹੈ
ਬੰਦਾ ਰੱਖ ਲਓ ਬੰਦਾ।
ਨਹੀਂ, ਉਹ ਮਾਈ ਗੁੱਡਨੈਸ ਆ ਵੀ ਸੋਹਣੇ ਮੰਮੀ।
ਮਾਈ ਗੁੱਡਨੈਸ ਆ ਵੀ ਸੋਹਣਾ ਹੀ।
ਮੈਂ ਤੈਨੂੰ ਕਹਿ ਤੇ ਰਹੀ ਵੀ ਆਹ ਖੋਲ ਕੇ ਦੇ, ਕਿੱਡਾ ਸੋਹਣਾ।
ਦੀਪਕ ਵੀਰੇ ਨੇ ਫੋਨ ਕੀਤੇ ਨਵੀਂ ਕਲੈਕਸ਼ਨ ਆ।
ਇਹ ਤੇ ਵਾਹ ਵਾਹ ਮਹਿੰਗੇ ਹੋਣੇ ਸੂਟ ਹਨਾ?
ਜਾਣਿਆ ਨਹੀਂ ਅੰਤਰਿਆਂ ਦੇ ਤੇ।
ਹੋਰ ਜਮਾਂ ਹੀ ਹਲਕੇ ਹਲਕੇ ਜਿਹੇ ਨੇ।
ਇਹ ਤਾਂ ਵਰਕ ਹੋਇਆ ਸਲਵਾਰ ਸਲਵਾਰ ਆ ਚੁੰਨੀ।
ਯਾਰ ਚੁੰਨੀ ਹੈ ਕਿ ਸਲਵਾਰ ਆ? ਆਹ ਕਿੰਨੀ ਸੋਹਣੀ ਹੈ ਨਾ। ਓ ਵਾਓ।
ਰੁਪਈਆ ਦੇ ਸੌ ਤੇ ਸੂਟ ਚੱਕ, ਗੱਲ ਆ ਕੋਈ?
ਮੈਂ ਫ੍ਰੀ ਚੱਕ ਲਾਂਗੇ, ਸੌ ਦੇਣ ਦੀ ਵੀ ਲੋੜ ਨਹੀਂ ਹੈਗੀ।
ਨਹੀਂ, ਬੋਣੀ ਕਰਾ ਦੀ ਨਾ।
ਹੈ ਨਹੀਂ ਬੋਣੀ ਕਾਹਦੀ, ਦੋ ਵੱਜ ਗਏ, ਹੋ ਗਈ ਬੋਣੀ ਸਵੇਰ ਦੀ।
ਇੱਥੇ ਹੈਂਡ ਵਰਕ ਵੀ ਹੋ ਜਾਣੀ ਹੈ।
ਚਲੋ ਜੀ, ਅਸੀਂ ਬੁਟੀਕ 'ਚ ਏਸੀ ਨਹੀਂ ਲਵਾਇਆ ਹੈਗਾ, ਅਸੀਂ ਸਿਰਫ ਇਕੱਲਾ ਪੱਖਾ ਲਾ ਕੇ ਇੱਥੇ ਬੈਠੇ ਆ।
ਮਾਈ ਗੁੱਡਨੈਸ, ਇਹ ਗਰੀਬਾਂ ਦਾ ਬੁਟੀਕ ਹੈ।
ਇਹ ਗਰੀਬਾਂ ਦਾ ਬੁਟੀਕ ਹੈ।
ਏਸੀ ਵਿਹਲਿਆਂ ਲਈ ਹੁੰਦੇ ਨੇ, ਏਸੀ ਕਾਮੇ ਬੰਦਿਆਂ ਲਈ ਏਸੀ ਨਹੀਂ ਹੁੰਦੇ।
ਕਾਮੇ ਬੰਦੇ ਨੂੰ ਗਰਮੀ ਨੀ ਲੱਗਦੀ ਤੇ।
ਹੋਰ
ਹਾਂ, ਆਹ ਕਿਹਦੀ ਫੋਟੋ ਨਿਕਲੀ ਏ?
ਕਿਹੜੀ ਫੋਟੋ?
ਆ ਕਿਹੜੇ ਸੂਟ ਦੀ ਏ?
ਇਹ ਪੀਲੇ ਜਿਹੇ ਦੀ ਹੈ।
ਪੀਲੇ ਦੀ ਥੋੜੀ ਏ।
ਹਾਂ, ਉਹ ਪਿਆ ਮੈਨੂੰ ਲੱਗਦਾ ਉਹਦੇ 'ਚ ਦੇਖੋ।
ਆਹ ਦੇ ਡਿਜ਼ਾਈਨ ਇਹਦਾ ਏ, ਆਹ ਵੇ।
ਨਹੀਂ, ਵਿੱਚ ਸੂਟ ਦਾ ਕਲਰ ਤੇ ਦੇਖ ਲਓ।
ਅੰਨੀ ਫੋਟੋ ਤੇ ਭਾਵੇਂ ਹੋਰ ਪਾ ਦੋ।
ਕੀ ਚੱਲ ਕੋਈ ਨਹੀਂ, ਬਣਨਾ ਤੇ ਇਦਾਂ ਹੀ ਆਪੇ ਪਤਾ ਲੱਗ ਜਾਣਾ ਵੇਖਣ ਵਾਲੇ ਨੂੰ।
ਫੋਟੋ ਭਾਵੇਂ ਕੋਈ ਹੋਰ।
ਦੀਦੀ ਉਹ ਤੇ ਨਹੀਂ ਪਿਆ ਕਿ ਥੱਲੇ, ਮੈਨੂੰ ਲੱਗਦਾ ਉਹਦੇ ਚ ਤਾਂ ਨੀ ਨਿਕਲੀ।
ਨਹੀਂ ਨਹੀਂ,
ਖੋਲ ਕੇ ਦਿਖਾਈ ਜ਼ਿਆਦਾ ਨਾ।
ਆਹ ਤੇ ਬਸ ਆਹੀ ਡਿਜ਼ਾਈਨ ਆ।
ਉਹੀ ਗੱਲ ਫਿਰ ਤੈਅ ਨਹੀਂ ਲਾਣੀ ਆਉਣੀ ਹੈਗੀ।
ਆਹੀ ਡਿਜ਼ਾਈਨ ਆ।
ਹੂੰ, ਗਲਾ ਸਿੱਧਾ ਕਰਕੇ ਦਿਖਾਓ ਨਾ, ਚੱਕ ਕੇ ਫੜ ਕੇ। ਜੇ ਦੁਕਾਨ ਤੇ ਕੰਮ ਨਹੀਂ ਕੀਤਾ ਲੱਗਦਾ ਕਿਸੇ ਤੁਹਾਨੂੰ ਨੌਲੇਜ ਹੈ ਨਹੀਂ ਕੱਪੜਾ ਕਿੱਦਾਂ ਦਿਖਾਣਾ। ਹਾਂ, ਇਹਦਾ ਚੁੰਨੀ,
ਵੀ ਚੁੰਨੀ ਆ ਤੇਤਰੀ ਮੇਥਰੀ।
ਹੂੰ, ਚੁੰਨੀ ਵੀ ਸੋਹਣੀ ਤੇਤਰੀ ਮੈਂ ਲੈਣਾ ਵਾਲੀ।
ਆ ਕਰ ਲੈਣਾ ਕਹਿੰਦੇ ਕੁਲਦੀਪ ਸਿੰਘ, ਕੁਲਦੀਪ ਕੌਰ ਵਾਲਾ
ਇੱਧਰ ਲਾਲਾ ਲੱਗਿਆ ਹੋਇਆ ਕੰਮ ਤੇ।
ਏਅਰਪੋਰਟ।
ਜੀ ਜੇ ਕਹਿੰਦੇ ਮਿਰਜ਼ਾ ਨਹੀਂ ਨਾ ਵੇਖਿਆ ਤੇ ਮਿਰਜ਼ਾ ਵੇਖ ਲਓ, ਸੱਚੀ ਸੱਚੀ ਮਿਰਜ਼ਾ ਲੱਗਦਾ ਜੱਟ ਥੱਲੇ ਕੁੱਟ ਖਾ ਕੇ ਆਇਆ ਅੱਜ ਮੇਰਾ ਪੋਤੀ।
ਮਿਰਜ਼ਾ ਤੇ ਵਾਕਈ ਜੱਟ ਤੋਂ ਛਿੱਤਰ ਖਾ ਕੇ ਆਇਆ ਲੱਗਦਾ।
ਮੈਨੂੰ ਮੇਰਾ ਪੁੱਤ ਚੀਜ਼ੀ ਦੇਣ ਆਇਆ, ਚੀਜ਼ ਦੇ ਦੋ।
ਆਹ ਸੌ ਦੋ ਸੌ
ਆ ਇਹਨੂੰ ਕਹਿੰਦੇ ਪਿਆਰ।
ਮੇਰੇ ਵੀ ਤੁਹਾਡੇ ਕੋਲ ਹੈਗੇ ਤੇ ਲੈ ਜਾਓ।
ਮਾਂ ਛੱਡ ਲਵ you. ਬਾਕੀ ਮੰਮਾ ਨੂੰ ਵੀ ਦੇ ਦਿਓ ਸਾਰਿਆਂ ਨੂੰ, ਬਾਕੀ ਮੰਮਾ ਉਹਨਾਂ ਨੂੰ ਵੀ ਦੇ ਦਿਓ ਪੁੱਤ।
ਆਇਆ ਨਹੀਂ, ਆਹ ਕਿੰਨੇ ਪਾਣਾ ਸੀ ਐਡਾ ਮੋਟਾ ਸੂਟ?
ਕਾਟਨ ਸੂਤੀ ਹੈ।
ਮਾਰ ਚੋਈ ਦੇ ਸੂਟ ਦਾ ਦੇ
ਮੈਂ ਮੈਂ ਤਾਂ ਬਸ ਤੈਨੂੰ ਦੂੰਗਾ, ਮੈਂ ਕਿਸੇ ਨੂੰ ਨਹੀਂ
ਨਹੀਂ,
ਇਹ ਤਾਂ
ਦੂੰਗਾ।
ਉਹ ਵੀ ਤੁਹਾਡੇ ਮੰਮਾ ਨੇ ਪੁੱਤ,
ਨਹੀਂ।
ਕਿੱਡੇ ਆਂਕੜੇ।
ਐ ਨਹੀਂ ਕਰਦੇ, ਉਹ ਵੀ ਤੁਹਾਡੇ ਮੰਮਾ ਨੇ।
ਆ ਵਿੱਚੇ ਰੱਖ ਦਿੰਨੀ ਹੈ ਇਹਦੇ।
ਫਤਿਹ, ਉਹ ਵੀ ਤੁਹਾਡੇ ਮੰਮਾ ਨੇ।
ਅਮਨ, ਆ ਸੂਟਾਂ ਦਾ ਰੇਟ
ਦੀਪ ਨੂੰ ਪੁੱਛਾਂ।
ਇਹ ਸਸਤੇ ਹੀ ਹੋਣਗੇ, ਮਤਲਬ ਉਹੀ ਛੇ ਛੇ ਸੱਤ ਸੌ ਤੇ ਆ ਜਾਣਗੇ।
ਲੱਗੀ ਤੇ ਪਿੰਕ ਦੁਪੱਟਾ ਨਾ ਪਿਆਜੀ, ਉਹਨੂੰ ਪਾਈਪਿੰਗ ਤੇ ਪਿਆਜੀ ਦੁਪੱਟਾ ਬਸ।
ਸੂਟ
ਮੈਂ ਉਵੇਂ ਦਾ ਸੂਟ ਲਾਇਆ, ਐਵੇਂ ਦਾ ਐਵੇਂ ਦਾ ਦੁਪੱਟਾ ਸੀ ਤੇ ਆਫ ਵਾਈਟ ਸਾਰੀ ਚਿਕਨ ਦੀ ਸ਼ਰਟ।
ਮਰਦਿਆਂ ਮਰ ਜਾਣਾ ਹੀ ਸੂਟ ਦੇ ਦੇ। ਓ ਹੋ ਹੋ, ਲਾਲੇ ਨੂੰ ਗਰਮੀ ਚੜ ਗਈ, ਲਾਲੇ ਨੇ ਸਪਰਾਈਟ ਦੇ ਦਿੱਤਾ ਮੈਨੂੰ।
ਇੱਕ ਤੇ ਪਰ ਉਹ ਨੇ ਬੁੱਕ ਨੇ ਇਹ ਕਹਿੰਦੇ ਸੂਟ ਹੋਰ ਉਹ ਵਿੱਚੇ ਤਾਂ ਬਸ ਵਿੱਚ ਲਾ ਦੀ।
ਕੀ ਨੇ? ਆਹੋ, ਬੁੱਕ ਨੇ ਚੱਕ ਤੇ ਮੈਂ ਕਿਹੜਾ ਲੈ ਚੱਲੀ ਆ। ਆਹ ਚਿਕਨ ਨਹੀਂ ਹੈਗੀ, ਉਹ ਚਿਕਨ ਚ ਦਿਖਦਾ ਨਹੀਂ ਹੈਗਾ, ਉਹ ਦੂਜੀ ਚਿਕਨ ਆ।
ਹੂੰ,
ਇਹ ਲਾਈਨਿੰਗ ਵਾਲੀ ਨਹੀਂ, ਇਹ ਵੀ ਨਹੀਂ ਦਿਖਣਾ ਹੈਗਾ।
ਨਹੀਂ, ਲਾਈਨਿੰਗ ਨਹੀਂ ਨਾ ਲਵਾਈ ਸੀ, ਲਾਈਨਿੰਗ ਨਹੀਂ ਲਵਾਈ ਸੀ।
ਤੇ ਕਿੰਨੀ ਕਿੰਨਾ ਦੇਖੋ ਅੰਦਰ ਕਿੰਨੀ ਖਿੱਚ ਹੈ ਨਾ ਸੂਟ ਪਾਉਣ ਦੀ, ਮੈਨੂੰ ਤੇ ਹੈਰਾਨੀ।
ਉਹ ਅਸੀਂ ਮੁੱਕੇ ਨਾ, ਪਰ ਸੂਟ ਨਹੀਂ ਮੁੱਕਣੇ ਹੈਗੇ। ਉਹ ਸਾਨੂੰ ਦੀ ਭੈਣ ਲੈਂਦੀ ਹੈ ਵੱਡੀ।
ਆ ਦੀਦੀ ਤੁਹਾਡੀ ਵੱਡੀ ਸਿਸਟਰ, ਇਹ ਸਾਡੀ ਇੱਕ ਹੋਰ ਭੈਣ ਹੈ।
ਸਾਡੀ ਭੈਣ ਸਾਡੀ ਭੈਣ।
ਮੈਨੂੰ ਤਾਂ ਦੱਸ ਐਂ ਖੜੀ ਕੀਤੀ ਪਈ ਆ। ਅਮਨ ਇੱਕ ਕਹਿੰਦੇ ਉਹਦਾ ਬੁਗਣਾ ਵੀ ਲਾਓ, ਕਹਿੰਦੇ ਬੁਗਣਾ ਲਾਓਗੇ ਤੇ ਸੂਟ ਪਾਇਆ ਜ਼ਿਆਦਾ ਜੱਚੇਗਾ ਇਹਦੇ 'ਚ।
ਅੱਛਾ, ਕਈ ਵਾਰ ਕਹਿੰਦਾ ਮੂੰਹ ਚਾਜਾ ਹੁੰਦਾ ਤੇ ਉਹ ਵੀ ਸੂਟ ਵਧੀਆ ਪਾ ਦਾ।
ਹਾਂ
ਆਪਣਾ ਹੀ ਵੱਢ ਕੇ ਲਾ ਦੋ ਧੌਣ, ਆਪਣੀ ਗਰਦਨ ਵੱਢ ਕੇ ਲਾ ਦੋ ਮੋਰੇ ਤੇ।
ਹਾਂ, ਕਹਿੰਦੇ ਸੂਟ ਸੀਤਾ ਹੋਵੇ ਵਧੀਆ।
ਗਗਨ ਧੌਣ ਲਾ ਦਿੰਦੇ।
ਨਹੀਂ, ਪੁੱਛ ਨਹੀਂ ਅਮਨ
ਹੂੰ,
ਕੀ ਪੁੱਛਾਂ?
ਉਹਦਾ
ਉਹ ਕਹਿੰਦਾ ਵੱਖਰੇ ਵੱਖਰੇ ਵਾ,
ਪੁੱਛਨੇ ਪੁੱਛਨੇ।
ਫੋਟੋ ਭੇਜ।
ਸ਼ਾਮੀ ਦੱਸਦੇ ਆ।
ਹਾਂ, ਆਪਣੀ ਫੋਟੋ ਜਿਹੜਾ ਦੀਦੀ ਨੇ ਪਸੰਦ ਕੀਤਾ ਪਹਿਲਾਂ ਉਹ ਫੋਟੋ ਭੇਜ।
ਹਾਂ, ਆ ਲੈ ਫੜ, ਕਿੱਥੇ ਗਿਆ ਈ? ਉਹ ਸੂਟ ਹੀ ਗਾਇਬ ਹੋ ਗਿਆ, ਕਿਸੇ ਨੇ ਦੱਬ ਲਿਆ ਮੈਨੂੰ ਲੱਗਦਾ।
ਹਾਂ, ਇੱਥੇ ਪਿਆ ਹੁਣ ਦੱਬਣ ਨੂੰ, ਅਮਨ ਨੇ ਲਗਾਤਾ ਸੂਟ।
ਹੋਰ ਆ
ਨਹੀਂ, ਵੈਸੇ ਇੱਕ ਗੱਲ ਹੀ, ਸੂਟ ਘੈਂਟ ਹੀ।
ਇਹ ਚ ਕਿਸੇ ਨੇ ਵੀ ਉਹੀ ਪਰਚੀ ਵੀ ਪਾਤੀ ਵਿੱਚ ਤੇ ਕਾਰਡ ਵੀ ਪਾਤਾ।
ਮੈਂ ਪਾਇਆ।
ਅੱਛਾ, ਅਮਰ ਹੋ ਤੇ
ਭਾਜੀ ਆਹ ਤੇ ਬਿਨਾਂ ਵੇਖੇ ਹੀ ਬੁੱਕ ਹੋ ਗਿਆ।
ਕਿ ਭਾਜੀ ਇਹ ਤੇ ਕਹਿੰਦੇ ਵੇਖਿਆ ਵੀ, ਫੋਟੋ ਵੀ ਨਹੀਂ ਭੇਜੀ, ਕਹ ਐਂ ਪਸੰਦ ਕਰ ਲਿਆ ਕਿਸੇ ਨੇ।
ਹੋਰ ਜਿਹੜੇ ਕਹਿ ਦਿੰਦੇ ਨਾ ਭੈਣ ਭਰਾ ਵਿਸ਼ਵਾਸ ਵਾਲੇ, ਉਹਨਾਂ ਨੂੰ ਵਧੀਆ ਵਧੀਆ ਚੀਜ਼ਾਂ ਇਦਾਂ ਦੀਆਂ ਭੇਜੇ।
ਕੀ ਹੈ?
ਕੀ ਹੈ?
ਨੀਤ ਪਤਾ ਨਹੀਂ।
ਨਿਆਣਿਆਂ ਨੇ ਤੇ ਆਪਣੀ ਕਰ ਲਈ ਪਾਰਟੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਲੌਗ ਤਾਂ ਵੈਸੇ ਸ਼ੁਰੂ ਹੋ ਚੁੱਕਿਆ ਹੈ, ਬਟ ਮੈਂ ਹੁਣ ਕੈਮਰੇ ਦੇ ਸਾਹਮਣੇ ਆ ਰਹੀ ਹਾਂ ਕਿਉਂਕਿ ਹੁਣ ਮੇਰੀ ਮਾੜੀ ਜਿਹੀ ਬੁੱਥੀ ਕੈਮਰੇ ਤੇ ਦਿਖਾਉਣ ਜੋਗੀ ਹੋਈ ਹੈ। ਅਜੇ ਵੀ ਮੈਂ ਕੰਘੀ ਨਹੀਂ ਕੀਤੀ ਹੈਗੀ, ਨਹਾ ਲਈ, ਲਿਪਸਟਿਕ ਸਾਹਮਣੇ ਪਈ ਸੀ, ਉਹ ਮੈਂ ਲਾ ਲਈ, ਜੇ ਨਾ ਪਈ ਹੁੰਦੀ ਤੇ ਮੈਂ ਨਹੀਂ ਸੀ ਲਾਣੀ। ਬਟ ਫਿਲਹਾਲ ਜਿਹੜੇ ਮੇਰੇ ਫਰਜ਼ ਨੇ ਮੈਨੂੰ ਉਹ ਦੇ ਦੇ, ਮੈਂ ਆਪਣੇ ਫਰਜ਼ ਪੂਰੇ ਐਨ ਪ੍ਰੋਪਰ ਨਿਭਾ ਰਹੀ ਹਾਂ। ਖਾਣਾ ਪੀਣਾ ਸਾਰਿਆਂ ਨੂੰ ਬਣਾ ਕੇ ਦੇਤਾ ਸੀਗਾ, ਹੁਣ ਹੋ ਗਿਆ ਚਾਹ ਦਾ ਟਾਈਮ ਤੇ ਮੰਮੀ ਨੂੰ ਭੁੱਖ ਲੱਗੀ ਸੀ, ਰੋਟੀ ਬਣਾ ਕੇ ਦਿੱਤੀ ਆ। ਤੇ ਨਾਲ ਹੀ ਹੁਣ ਆਪਾਂ ਨੇ ਕਰਨੀ ਸ਼ਾਮਾਂ ਦੀ ਤਿਆਰੀ। ਛੋਲੇ ਭਿਉਂਤੇ ਸੀਗੇ ਕਾਲੇ ਤੇ ਪਿਆਜ਼ ਮੈਂ ਥੋੜੇ ਟਾਈਮ ਪਾਣੀ 'ਚ ਭਿਓ ਕੇ ਰੱਖਤੇ, ਕਹਿੰਦੇ ਉਹਨਾਂ ਦੀ ਕੜੱਤਣ ਥੋੜੀ ਜਿਹੀ ਮਰ ਜਾਂਦੀ ਆ। ਤੇ ਬਸ ਚਾਹ ਪੀਂਦੇ ਆ ਤੇ ਨਾਲ ਨਾਲ ਪਿਆਜ਼ ਪਿਊਜ਼ ਛਿਲਦੇ ਆ, ਲਸਣ ਅਦਰਕ ਤਿਆਰ ਕਰਦੇ ਆ, ਮਸਾਲਾ ਤਿਆਰ ਕਰਦੇ ਆ ਤੇ ਸ਼ਾਮਾਂ ਦੀ ਰੋਟੀ ਬਣਾਉਂਦੇ ਆ। ਤੇ ਹੋਰ ਤੁਸੀਂ ਦੱਸੋ ਸਾਰੇ ਕਿੱਦਾਂ, ਠੀਕ ਠਾਕ ਹੋ? ਗਰਮੀ ਤੋਂ ਬਚੇ ਹੋਏ ਹੋ ਜੀ? ਇੱਧਰ ਆਪਣੀ ਚਾਹ ਇਸੇ ਫਰਾਈ ਪੈਨ 'ਚ ਦੋ ਵਾਰੀ ਚਾਹ ਬਣ ਗਈ। ਇੱਕ ਵਾਰੀ ਪਹਿਲਾਂ ਬਣਾਈ ਸੀ ਜਦ ਦੀਦੀ ਹੁਣੀ ਆਏ ਤੇ ਇੱਕ ਵਾਰੀ ਹੁਣ ਧਰੀ ਹੋਈ ਆ। ਬਟ ਹੁਣ ਟਾਈਮ ਹੋ ਗਿਆ ਪੂਰੇ ਚਾਰ ਵੱਜ ਗਏ ਨੇ, ਨਾ ਇੱਕ ਘੱਟ ਨਾ ਇੱਕ ਵੱਧ, ਪੂਰੇ ਚਾਰ ਵਜੇ ਹੋਏ ਆ। ਅੱਛਾ, ਜਦੋਂ ਸ਼ਾਮ ਨੂੰ ਚਾਹ ਦਾ ਟਾਈਮ ਹੁੰਦਾ ਨਾ, ਬੜਾ ਵਧੀਆ ਲੱਗਦਾ, ਮਤਲਬ ਐਂ ਲੱਗਦਾ ਕਿ ਹੁਣ ਸਾਰੇ ਜਣੇ ਇਕੱਠੇ ਬੈਠ ਕੇ ਚਾਹ ਪੀਵਾਂਗੇ, ਥੋੜੀ ਰੌਣਕ ਜੀ। ਪਤਾ ਨਹੀਂ ਮੈਨੂੰ ਫੀਲ ਹੁੰਦਾ ਕਿ ਤੁਹਾਨੂੰ ਸਾਰਿਆਂ ਨੂੰ ਹੁੰਦਾ, ਤੁਸੀਂ ਵੀ ਦੱਸਿਓ ਸਾਰੇ ਜਣੇ ਅਗਰ ਤੁਹਾਨੂੰ ਇੱਦਾਂ ਲੱਗਦਾ ਹਨਾ।
ਲੋ ਜੀ, ਧੰਨ ਭਾਗ ਸਾਡੇ ਜੋ ਅੱਜ ਦੀਦੀ ਆਈ ਤੇ ਅੱਜ ਮੈਂ ਆਪਣੀ ਡਿਊਟੀ ਦੀਦੀ ਨੂੰ ਦੇਤੀ, ਪਰ ਮੈਂ ਨਾਲ ਕਰ ਰਹੀ ਹਾਂ।
ਹਾਂ।
ਮੈਂ ਹੁਣੇ ਚੌਲ ਭਿਉਂ ਕੇ ਰੱਖਦੀ ਹਾਂ, ਧੋ ਧੂ ਕੇ ਰੱਖਦੀ ਹਾਂ।
ਜੀਰਾ ਜੀਰਾ ਜੀਰਾ।
ਜੀਰਾ ਹਾ ਪਿਆ ਵਾ ਡੱਬਾ, ਹਾ ਪਿਆ ਡੱਬਾ।
ਵਾਜੂ ਬੜਾ ਛੋਟਾ ਡੱਬਾ ਲਾਇਆ ਅੱਜ ਜੀਰੇ ਦਾ।
ਲੈ ਫਿਰ ਹੁਣ ਜਿੱਡਾ ਸੁੱਖ ਦਾ ਟੱਬਰ, ਓਡੇ ਓਡੇ ਡੱਬੇ ਲੱਗੇ।
ਆ ਨਾ ਥੋੜੇ ਜਿਹੇ ਡੱਬੇ ਕੱਢੋ ਮੇਰੇ ਜਿਹੜੇ ਬੈੱਡ 'ਚ ਪਏ ਨੇ, ਲੈ ਤੇ ਜਾਣੇ ਨੇ।
ਮਾਛਾ ਕੁ ਜੀਰੇ, ਮਾਛਾ ਕੁ ਜੀਰੇ ਨਾਲ ਲੈ ਉਹ ਜਿੰਨੇ ਇਕੱਠੇ ਕਰੀ ਜਾ ਓਨਾ ਖਲਾਰਾ ਹੀ ਪੈਂਦਾ ਏ।
ਨਹੀਂ ਗਣ, ਬੜਾ ਖਲਾਰਾ ਨਾ ਮੇਰਾ ਐਂ ਪਿਆ ਰਸੋਈ 'ਚ। ਅੱਧਾ ਸਮਾਨ ਸਮਾਨ ਜਿਹੜਾ ਮਤਲਬ ਰਾਸ਼ਨ ਜੂਸ਼ਨ ਲਿਫਾਫਿਆਂ 'ਚ ਹੀ ਪਿਆ।
ਕਾਹਦਾ ਖਲਾਰਾ ਪਿਆ? ਤੁਸੀਂ ਕਿਵੇਂ ਫਿਰਨ ਦੇ ਆ ਢਿੱਲੇ ਢਿੱਲੇ ਜੇ?
ਆ ਕੀ ਕਰ ਦੀਦੀ ਨੂੰ ਉਠਾ, ਦੀਦੀ ਨੂੰ ਉਠਾ।
ਹੈਂ, ਸੁੱਤਾ ਉੱਠਾ ਨਾ ਹੋਣੇ ਤਾਂ ਕਰਕੇ।
ਕੁਛ ਦੁੱਧ ਦੁੱਧ ਪੀਤਾ?
ਦਵਾਂ ਤੁਹਾਨੂੰ ਚਾਹ ਪਾਣੀ?
ਆ ਜਾ, ਪੀ ਲੈ, ਆ ਜਾ।
ਚੱਲ ਲਾ ਦੀ ਛੇਤੀ ਤੜਕਾ, ਮੈਂ ਚੌਲ ਭਿਉਵਾਂ।
ਕੁੱਕਰ ਤੇਲ ਹੀ ਨਹੀਂ ਗਰਮ ਹੁੰਦਾ ਨਾ ਲੈ ਰਿਹਾ।
ਗੈਸ ਨੂੰ ਪਤਾ ਨਹੀਂ ਕਦੀ ਤੇਜ਼ ਚੱਲਣ ਲੱਗ ਜਾਂਦਾ, ਕਦੀ ਘਟ ਜਾਂਦਾ। ਇਹਦੇ ਵੀ ਇਹਦੇ ਤੇ ਵੀ ਗਰਮੀ ਦਾ ਅਸਰ ਹੋ ਗਿਆ ਵਿਚਾਰੇ ਤੇ।
ਮੇਰੇ ਬਾਅਦ ਚੱਕ ਲਿਓ। ਗਰਮੀ 'ਚ ਤਾਂ ਉਹੀ ਭੁੱਜੀ ਜਾਂਦੇ ਬੰਦੇ ਤੇ।
ਹੋਰ ਕੀ ਹੈ, ਤੜਕਾ ਅਜੇ ਪਾਇਆ ਨਹੀਂ ਤੇ ਚਿਮਨੀ ਉੱਤੇ ਛਾਂ ਛਾਂ ਕਰ ਕਰਕੇ ਕਮਲੀ ਹੋਈ ਪਈ ਵਿਚਾਰੀ।
ਮੈਂ ਕਿਹਾ ਤੇਲ ਸਾਰਾ ਚੜ ਜਾਣਾ ਅੰਦਰ।
ਹਾਂ, ਇਹ ਤਾਂ ਹੈਗਾ ਹਾਂ। ਇਸ ਟਾਈਮ ਅੱਗੇ ਬਾਹਰ ਬਹਿ ਜੀਦਾ ਸੀ।
ਆਲੂ ਇੱਕ ਹੋਰ, ਆਲੂ ਇੱਕ ਹੋਰ ਦੇ।
ਆਲੂ ਤੂੰ ਐ ਕਹਿੰਦੀ ਵੀ ਸੂਟ ਲੈਣਾ ਮੈਂ, ਤੁਹਾਡੇ ਘਰੇ ਥਾਂ ਤੇ ਹੈ ਨੀ, ਸੂਟ ਰੱਖਣਾ ਕਿੱਥੇ ਤੂੰ?
ਹੂੰ।
ਇਹ ਦੇਖੋ ਭੈਣ, ਇਹ ਦੇਖੋ ਭੈਣ, ਇਹ ਕੋਈ ਮਤਲਬ ਮੈਂ ਇਹਨੂੰ ਫੋਨ ਕਰਕੇ ਏਡੀ ਇੱਜ਼ਤ ਮਾਨ ਨਾਲ ਫੋਨ ਕਰਕੇ ਕਹਿੰਦੀ, ਮੈਂ ਏਡੀ ਇੱਜ਼ਤ ਮਾਨ ਨਾਲ ਕਿਹਾ ਵੀ ਛੁੱਟੀਆਂ ਪੈ ਗਈਆਂ, ਮੈਨੂੰ ਬੁਲਾ ਲਾ, ਤੇ ਮੈਨੂੰ ਅੱਗੋਂ ਕਹਿੰਦੇ ਥਾਂ ਨਹੀਂ ਪੈਣ ਨੂੰ।
ਦੇਖੋ ਜੀ, ਮੈਂ ਇਹਨੂੰ ਕਹਿ ਤਾ
ਏਦਾਂ ਭੈਣਾਂ ਕਹਿੰਦੀਆਂ ਹੁੰਦੀਆਂ ਅੱਗੋਂ।
ਚੱਲ ਹੁਣ ਮੈਂ ਦੱਸ ਲਾਂ, ਮੇਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਪਤਾ ਇੱਕੋ ਹੀ ਏਸੀ,
ਸਾਰਿਆਂ ਨੂੰ ਪਤਾ ਵੀ ਇੱਕ ਕਮਰੇ 'ਚ ਏਸੀ, ਇੱਕ ਕੂਲਰ ਏਡਾ ਸੋਹਣਾ, ਇਹ ਦੋਨਾਂ ਕਮਰਿਆਂ 'ਚ ਬੈੱਡ ਲੱਗਿਆ, ਅਜੇ ਵੀ ਥਾਂ ਨਹੀਂ ਹੈ।
ਕੂਲਰ ਲਾ ਕੇ ਪੈ ਜੀ ਫਿਰ, ਗਰਮੀ 'ਚ ਪਿਆ ਨਹੀਂ ਜਾਂਦਾ।
ਮੈਨੂੰ ਤਾਂ ਮਨਜ਼ੂਰ, ਮੈਂ ਤੇ ਗਰੀਬੀ 'ਚ ਦਿਨ ਕੱਟਣੇ ਸਿੱਖੇ ਹੋਏ ਨੇ ਮੈਂ।
ਪੈ ਪੈ ਜੀ, ਪੈ ਜੀ, ਪੈ ਜੀ, ਕੋਈ ਚੱਕਰ ਨਹੀਂ, ਫੇਰ ਪੈ ਜੀ।
ਹੋਰ ਕੋਈ ਚੱਕਰ ਨਹੀਂ।
ਏਸੀ 'ਚ ਨਾ ਸਾਡਾ ਏਸੀ ਹੋ ਗਿਆ ਖਰਾਬ, ਸਿਰਫ ਬੈੱਡ ਬੈੱਡ ਤੇ ਹਵਾ ਆਉਂਦੀ ਹੈ। ਅਸੀਂ ਤਿੰਨੇ ਜਾਣੇ ਬੈੱਡ ਇੱਕ ਤੇ ਪੈਂਦੇ ਆ, ਕਿੰਨੇ ਔਖੇ ਆ ਹਨਾ।
ਤੇ ਫਿਰ ਕੀ ਹੋ ਗਿਆ ਦਮੂ? ਮੈਂ ਤੁਹਾਨੂੰ ਕਿਹਾ ਮੈਨੂੰ ਏਸੀ 'ਚ ਪਾਓ? ਤੁਸੀਂ ਕਿਹਾ ਮੈਂ ਤੁਹਾਨੂੰ ਏਸੀ 'ਚ ਪਾਓ ਮੈਨੂੰ? ਬੋਲੋ।
ਪੈ ਜਾ, ਕੂਲਰ ਥੱਲੇ ਆ ਜਾ।
ਹੈਂ, ਹੁਣ ਅੱਜ ਤੋਂ ਬਾਅਦ ਤੁਸੀਂ ਕੋਈ ਵੀ ਚੀਜ਼ ਮੰਗਣੀ ਹੈ ਥਾਂ ਤੇ ਹੈ ਨੀ ਤੁਹਾਡੇ ਘਰੇ ਰੱਖਣ ਨੂੰ, ਰੱਖਣੀ ਕਿੱਥੇ?
ਹੂੰ।
ਅਮਨ, ਮੈਂ ਕਹਿ ਤਾ ਉਹਨਾਂ ਨੂੰ, ਮੈਂ ਤੁਸੀਂ ਸੂਟ ਪਸੰਦ ਕਰਨ ਦੇ ਹੋ ਪੈਂਤੀ ਸੌ ਵਾਲਾ, ਰੱਖਣਾ ਕਿਤੇ, ਥਾਂ ਤੇ ਹੈ ਨੀ ਤੁਹਾਡੇ ਘਰ।
ਕਿ ਲੈ ਕੇ ਇੱਥੇ ਰੱਖ ਜਾ, ਤੁਹਾਡੇ ਤਾਂ ਹੈਗਾ।
ਕਹਿੰਦੇ ਸਾਡਾ ਏਸੀ ਖਰਾਬ, ਤੇ ਮੈਂ ਕਿਹਾ ਮੈਂ ਤੁਹਾਨੂੰ ਕਿਹਾ ਮੈਂ ਏਸੀ ਅੱਗੇ ਪੈਣਾ, ਮੈਂ ਕੂਲਰ ਅੱਗੇ ਪੈ ਜਾਵਾਂਗੀ।
ਕਹਿ ਕੋਈ ਨਾ, ਮੈਂ ਥ- ਜਿਹੜੇ ਤੁਹਾਡੇ ਮਕਾਨ ਮਾਲਕ ਉਹਨਾਂ ਦੇ ਘਰੇ ਰਹਿ ਜਾਵਾਂਗੀ।
ਮੈਨੂੰ ਆਦਤ ਪਈ ਹੋਈ ਗਰੀਬੀ 'ਚ ਦਿਨ ਕੱਟਣ ਦੀ, ਏਸੀ ਤੋਂ ਬਿਨਾਂ ਵੀ ਰਹਿਣਾ ਚਾਹੀਦਾ।
ਫਿਰ ਤੂੰ ਐਂ ਕਹਿ ਦੇ ਨਾ ਕਿ ਮੈਂ ਪੁਰਤਗਾਲ ਜਾ ਕੇ ਇਸ ਥੱਲੇ ਪੈ ਜਾਵਾਂਗੀ।
ਅਜੇ ਵੀ ਤੁਸੀਂ ਮੈਨੂੰ ਕਹਿੰਦੇ ਕਿ ਗਗਨ ਪੁਰਤਗਾਲ, ਅਸੀਂ ਅਸੀਂ ਬਹੁਤ ਖੁਸ਼ ਨੇ ਜਦੋਂ ਗਗਨ ਕਹਿੰਦੀ ਪੁਰਤਗਾਲ ਜਾਣਾ, ਤੇ ਗਗਨ ਜਦੋਂ ਉੱਥੇ ਜਾ ਕੇ ਰਹੂਗੀ, ਨੈਵਰ, ਕਦੀ ਵੀ ਨਹੀਂ,
ਗਗਨ ਮੇਰਾ ਥਾਂ ਨਹੀਂ ਰਹਿਣ ਜੋਗਾ ਪੈ ਜਾ।
ਕਦੀ ਵੀ ਨਹੀਂ। ਮੈਂ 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 ਸ਼ਾਇਦ ਇੰਡੀਆ ਵਾਪਸ ਆਉਣ ਦੀ ਕਦੀ ਨਹੀਂ ਸੋਚੂੰਗੀ, ਮੈਂ ਹਮੇਸ਼ਾ ਉੱਥੇ ਹੀ ਰਹੂੰ, ਕੁਛ ਮਰਜ਼ੀ ਹੋ ਜਾਏ। ਇੱਕ ਗੱਲ ਹੋਰ ਰਹੀ ਸ਼ਰਤ ਹੈ ਕਿ ਕੁਛ ਮਰਜ਼ੀ ਹੋਵੇ, ਮਾੜੇ ਚੰਗੇ ਦਿਨ ਆਉਂਦੇ ਨੇ, ਉਹ ਆਪਾਂ ਇਹ ਨਹੀਂ ਕਹਿੰਦੇ ਹੈਗੇ ਕਿ ਹਮੇਸ਼ਾ ਚੰਗੇ ਦਿਨ ਰਹਿਣੇ ਨੇ, ਪਰ ਕਦੀ ਕਿਸੇ ਅੱਗੇ ਜ਼ਾਹਿਰ ਨਹੀਂ ਕਰਨੇ ਕਿ ਹਾਂ ਭਈ ਅਸੀਂ ਇੱਥੇ ਔਖੇ ਹਾਂ। ਕੋਈ ਗੱਲ ਨਹੀਂ, ਜਿਹੋ ਜਿਹੀ ਸਿਚੁਏਸ਼ਨ ਹੋਈ ਖੁਸ਼ ਰਹਿਣਾ, ਖੁਸ਼ ਰਹਿਣਾ ਹੀ।
ਸਾਡਾ ਮੂੰਹ ਹੀ ਆਇਆ ਜਾਂ ਪਤਾ ਲੱਗ ਜਾਣਾ। ਸਾਡਾ ਮੂੰਹ ਹੀ ਆਇਆ ਜਾਂ ਪਤਾ ਲੱਗ ਜਾਣਾ।
ਲਾਲੇ ਦਾ ਮੂੰਹ ਇਹੋ ਜਿਹਾ, ਕਹਿੰਦੇ ਆਪੇ ਪਤਾ ਲੱਗ ਜਾਣਾ।